ਆਪਣਾ ਤਾਂ ਹੈ ਨਹੀਂ ਜ਼ਰੂਰੀ।
ਔਰ ਜੇ ਇਹਨਾਂ ਨੇ 3 ਮਹੀਨੇ ਪਹਿਲਾਂ ਨਹੀਂ ਕੀਤਾ ਤੇ ਐਵਰੀਬਾਡੀ should, ਮੈਂ ਲਿਖ ਕੇ ਦੇ ਦੇਣਾ ਆਪਣੇ ਲੈਟਰ ਪੈਡ ਤੇ, ਤੁਸੀਂ ਵੀ ਲਿਖ ਕੇ ਦੇ ਦਿਓ ਤੇ ਇਹ ਸਸਪੈਂਡ ਹੋਣੇ ਚਾਹੀਦੇ ਆ।
ਨਹੀਂ, ਆਪਾਂ ਲਿਖ ਕੇ ਦੇ ਦਾਂਗੇ ਵੀ ਜ਼ਰੂਰੀ ਪਹਿਲਾਂ 3 ਮਹੀਨੇ ਪਹਿਲਾਂ ਚਾਹੀਦਾ ਸੀ।
ਹਾਂ, ਕਿਉਂਕਿ ਇਹਨਾਂ ਦੇ ਵੇਖੋ।
ਆਪਾਂ ਲਿਖ ਦਾਂਗੇ।
ਜੀਤ ਨਾਲ ਸੋਨਾਲੀ ਉੱਥੇ ਆਈ ਬੈਠੀ, ਉਹ ਕਹਿੰਦੇ ਪੁੱਛੋ ਕਿੰਨੇ ਘਰ ਜਿਹੜੇ ਫੰਡਸ ਕਰੀਏ, ਸਾਨੂੰ ਇਹ ਨਾ ਪੁੱਛੋ ਕਿੰਨਾ ਪੈਸਾ ਚਾਹੀਦਾ, ਤੁਹਾਨੂੰ ਜਿੰਨਾ।
ਹੈ ਦਿਲਜੀਤ ਦੋਸਾਂਝ ਦੀ ਪੂਰੀ ਟੀਮ, ਸੋਨਾਲੀ ਸਿੰਘ ਔਰ ਉਹਨਾਂ ਦੇ ਸਾਥੀ ਇੱਥੇ ਆਏ ਹੋਏ ਆ ਔਰ ਉਹ ਕਹਿ ਰਹੇ ਆ ਕਿ ਅਸੀਂ ਵੱਡਾ ਕੁਝ ਕਰਨਾ ਚਾਹੁੰਦੇ ਆ, ਸਿਰਫ ਇਹ ਨਹੀਂ ਹੈ ਕਿ ਚਾਰ ਚੀਜ਼ਾਂ ਵੰਡ ਕੇ ਚਲੇ ਜਾਈਏ।
ਜੇ ਤੁਹਾਡੇ ਚੋਂ ਕਿਸੇ ਨੇ ਰੌਲਾ ਪਾਇਆ, ਹਾਂਜੀ ਹਾਂਜੀ, ਤਾਂ ਹਿਸਾਬ ਲਾ ਲਿਓ ਜੀ। ਅਸੀਂ ਇੱਥੇ ਖੜੇ ਆਂ, ਹਾਂਜੀ, ਤੁਸੀਂ ਆਏ ਹੋ, ਜੇ ਕੋਈ ਬੋਲਿਆ ਤਾਂ ਆਰਾਮ ਨਾਲ ਗੱਲ ਕਰਨੀ ਹੈ, ਸਮਝੇ? ਆਰਾਮ ਨਾਲ, ਆਰਾਮ ਨਾਲ ਗੱਲ ਕਰੋ। ਆਰਾਮ, ਮੈਂ ਆਰਾਮ ਨਾਲ ਹੀ ਕਰ ਰਿਹਾ।
ਤੁਸੀਂ ਵੀ ਆਰਾਮ ਨਾਲ ਕਰੋ।
ਆਰਾਮ ਨਾਲ ਕਰ ਰਿਹਾ। Why are you come here ਫਿਰ?
ਤੁਸੀਂ ਆਪਣੇ ਹੱਥ ਨਾਲ ਪਾਣੀ ਭਰੋ।
ਅਸੀਂ ਤੂੰ ਦੱਸੇਗਾ ਸਾਨੂੰ ਕੀ ਕਰੀਏ?
ਮੀਡੀਆ ਸਾਹਮਣੇ ਭਰੋ, ਭਰੋ ਪਾਣੀ, ਪਤਾ
ਨਹੀਂ, you tell us. ਅਸੀਂ ਕਹਾਂਗੇ ਨਾ ਕਾਲਾ, ਆਹ ਕਾਲਾ ਹੈ।
ਪਾਣੀ ਭਰ ਕੇ ਦਿਖਾਓ।
ਆ ਦੀਂਹਦਾ ਕਿ ਨਹੀਂ?
ਪਾਣੀ ਭਰ ਕੇ।
ਆ ਲੈ ਲਿਆ ਤਾਂ। ਇੱਕ ਮਿੰਟ ਖੜ, ਇੱਕ ਮਿੰਟ ਚੁੱਪ ਕਰ, ਇੱਕ ਮਿੰਟ, ਇੱਕ ਮਿੰਟ ਯਾਰ, ਬੋਲਣਾ ਨਹੀਂ ਗਾ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ, ਇਹ ਪਾਣੀ ਸਹੀ ਹੈ?
ਬਿਲਕੁਲ ਪਾਣੀ ਸਹੀ ਹੈ।
ਅੱਛਾ, ਆ ਪਾਣੀ ਪੀਓ। ਆ ਸਹੀ ਹੈ ਨਾ?
ਪਾਣੀ ਤੁਸੀਂ ਪੀਤਾ ਕਿ ਲੈਟਰਿਨ ਬਾਥਰੂਮ ਵਾਲਾ?
ਫੇਰ ਉਹ ਗੱਲ।
ਜਾਖੜ ਦਾਅਵਾ ਕਰ ਰਿਹਾ, ਕਹਿੰਦੇ ਕਿ 600 ਕਰੋੜ ਤੋਂ ਵੱਧ ਰੁਪਈਆ ਜਿਹੜਾ ਹੜ੍ਹਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ 250 ਕਰੋੜ ਦੇ ਨੇੜੇ ਤੇੜੇ ਜਿਹੜਾ ਪੰਜਾਬ ਸਰਕਾਰ ਨੂੰ ਦੇਤਾ ਸੀ, ਕਹਿੰਦੇ ਲਗਾਇਆ ਨਹੀਂ ਇਹਨਾਂ ਨੇ।
ਪੰਜਾਬ ਸਰਕਾਰ ਕੋਲੇ 6-7 ਹਜ਼ਾਰ ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ ਹੀ ਆ ਹੁੰਦਾ ਹੈ ਕਿ ਕੋਈ ਨੁਕਸਾਨ ਹੋ ਜੇ, ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਤੇ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੇ ਜਾਂਦੇ ਆ। ਹਲੇ ਤੱਕ ਇਹ ਦਵਾਨੀ ਨਹੀਂ ਕੱਢੀ, ਪਤਾ ਨਹੀਂ ਕੀ ਇਹ ਛਾਪਲ ਕੇ ਬੈਠੇ ਉੱਤੇ ਪੈਸੇ ਦੇ। ਮੈਨੂੰ ਲੱਗਦਾ ਹੈ, ਮੈਨੂੰ ਸ਼ੱਕ ਲੱਗਦਾ ਹੈ, ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਆ 1000 ਕਰੋੜ ਸਾਲ ਦਾ, ਸ਼ਾਇਦ ਉਹਦੇ ਨਾਲ ਡਿਵਰਟ ਕੀਤਾ ਹੋਵੇ।
ਤੇ ਪੁੱਛਦੇ ਸੀ ਤੁਹਾਡੇ ਕੋਲੇ ਫੰਡ ਕਿੱਥੋਂ ਆਉਂਦੇ ਆ, ਇਹ ਲੰਗਰਾਂ ਦਾ ਪੈਸਾ ਤੁਹਾਡੇ ਕੋਲ ਕਿੱਥੋਂ ਆਈ ਜਾਂਦਾ ਹੈ? ਆਹ ਦੇਖੋ, ਜਿਹੜੇ ਡਿਫੈਂਡਰਾਂ ਤੇ ਸੇਵਾ ਕਰਦੇ ਫਿਰਦੇ ਆ, ਜਿਹੜੇ ਡੂਢ ਡੂਢ ਕਰੋੜ ਦੀਆਂ ਗੱਡੀਆਂ ਲੈ ਕੇ ਹੜ੍ਹਾਂ 'ਚ ਪਰਵਾਹ ਨਹੀਂ ਕਰਦੇ ਫਿਰਦੇ। ਕੱਲ੍ਹ ਅਰਜਨ ਢਿੱਲੋਂ ਦੀ ਗੱਡੀ ਇਹੋ ਜਿਹੀ ਸੀਗੀ, ਉਹ ਲਾਹਤੀ ਕੱਚੇ ਤੇ ਉਹ ਬਾਅਦ 'ਚ ਟਰੈਕਟਰ ਪਾ ਕੇ ਭਾਵੇਂ ਕੱਢੀ ਆ, ਪਰ ਉਹ ਕਹਿੰਦੇ ਕੋਈ ਪਰਵਾਹ ਨਹੀਂ, ਲੱਗੇ ਰਹੋ। ਇਹ ਪੰਜਾਬ ਹੈ, ਇਹ ਦਬਦਾ ਨਹੀਂ ਹੈ। ਅਸੀਂ ਕੋਈ ਹੰਕਾਰ ਨਹੀਂ ਕਰਦੇ, ਪਰ ਘੱਟੋ ਘੱਟ ਇੱਕ ਹਾਅ ਦਾ ਨਾਅਰਾ ਤਾਂ ਯਾਰ ਮਾਰ ਦਿੰਦੇ ਸਾਡੇ ਖਾਤਰ, ਕਿਸੇ ਤੋਂ ਉਹ ਵੀ ਨਹੀਂ ਸਰਿਆ।
ਹੈਲੀਕਾਪਟਰ ਤੇ ਭਗਵੰਤ ਮਾਨ ਸਾਹਿਬ ਹੁਣ ਇਸ ਵੇਲੇ ਬਹੁਤ ਰਾਸ਼ਨ ਵੰਡ ਰਹੇ ਆ, ਬਾਕੀ ਹੈਲੀਕਾਪਟਰ ਵੀ ਦੇ ਗਏ ਆ। ਹੁਣ ਹੈਲੀਕਾਪਟਰ ਦੇਖੋ ਆਪ ਉੱਪਰ ਘੁੰਮ ਕੇ ਤੁਸੀਂ ਛੱਡ ਕੇ ਪਤਾ ਵੀ ਇਹਨੇ ਹੈਲੀਕਾਪਟਰ ਨੇ ਕਰਨਾ ਕੀ ਹੈ। ਹੈਲੀਕਾਪਟਰ ਤੇ ਜੋ ਸਮਾਨ ਸਿੱਟਿਆ ਭਗਵੰਤ ਮਾਨ ਸਾਹਿਬ ਨੇ, ਦੇਖਿਆ ਕਿਲੋ ਕਿਲੋ ਦੇ ਪੈਕਟ, ਜਿਹਦੇ ਵਿੱਚ ਚੰਗੇ ਚੰਗੇ ਮੋਟੇ ਮੋਟੇ ਪੈਕਟ ਬਿਸਕੁਟਾਂ ਦੇ, ਉਹ ਕੋਠਿਆਂ 'ਚ ਡਿੱਗ ਪਏ, ਉਹ ਖਿੱਲਰ ਗਏ। ਛੋਲੇ ਭੁੰਨੇ ਸੀ, ਪਤਾ ਨਹੀਂ ਸਾਲੇ ਜਿੱਦਾਂ ਕਿਤੇ ਕੁੱਕੜਾਂ ਨੂੰ ਪਾਉਣੇ ਹੁੰਦੇ ਆ। ਬਾਕੀ ਚਲੋ, ਲੋਕਾਂ ਦਾ ਗੁਜ਼ਾਰਾ ਤਾਂ ਹੋ ਹੀ ਜਾਣਾ, ਪਰ ਅਸੀਂ ਕਹਿੰਦੇ ਸਰਕਾਰ ਜੋ ਕਹਿੰਦੀ ਆ, ਵੋਟਾਂ ਲੈਣ ਵੇਲੇ ਕੁਝ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਆ, ਅਸੀਂ ਐਂ ਕਰਾਂਗੇ, ਅਸੀਂ ਇਉਂ ਕਰਾਂਗੇ, ਪਰ ਹੋ ਕੁਛ ਨਹੀਂ, ਗਰਾਊਂਡ ਤੇ ਕੁਛ ਨਹੀਂ ਹੋ ਰਿਹਾ।
ये क्या है?
ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ ਹੈ।